ਸਬਜ਼ੀ ਨੂੰ ਤੜਕਾ ਲਾਉਣ ਸਮੇਂ ਆਹ ਤਿੰਨ ਗਲਤੀਆਂ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ। ਜਿਹੜੇ ਲੋਕ ਇਹ ਤਿੰਨ ਗਲਤੀਆਂ ਕਰਦੇ ਨੇ, ਉਹਨਾਂ ਦੀ ਸਬਜ਼ੀ ਜ਼ਹਿਰੀਲੀ ਵੀ ਹੋ ਜਾਂਦੀ ਆ, ਉਹਦੇ ਵਿੱਚੋਂ ਜਿੰਨੇ ਪੌਸ਼ਟਿਕ ਤੱਤ ਨੇ ਉਹ ਨਸ਼ਟ ਵੀ ਹੋ ਜਾਂਦੇ ਨੇ। ਦੂਸਰਾ, ਉਹ ਇੰਨੀ ਜ਼ਹਿਰੀਲੀ ਹੁੰਦੀ ਆ ਕਿ ਸਾਨੂੰ ਹੱਡੀਆਂ ਦੇ, ਜੋੜਾਂ ਦੇ, ਸਕਿਨ ਦੇ ਹੋਰ ਬਹੁਤ ਸਾਰੇ ਰੋਗ ਲੱਗ ਜਾਂਦੇ ਨੇ। ਇਸ ਕਰਕੇ ਕਿਉਂਕਿ ਤੜਕਾ ਤਾਂ ਸਾਰਿਆਂ ਹੀ ਲਾਉਣਾ ਹੁੰਦਾ ਘਰ ਵਿੱਚ ਸਬਜ਼ੀ ਨੂੰ, ਸਬਜ਼ੀ ਬਣਾਉਣ ਤੋਂ ਬਾਅਦ ਕੋਈ ਵੀ ਸਬਜ਼ੀ ਬਣਾਈ ਜਾਵੇ, ਛੋਟੀ ਜਾਂ ਕੋਈ ਵੀ ਤਰਲ ਪਦਾਰਥ ਵਾਲੀ, ਤਾਂ ਉਸ ਤੋਂ ਬਾਅਦ ਤੜਕਾ ਲਾਇਆ ਜਾਂਦਾ। ਤੇ ਤੜਕਾ ਲਾਉਣ ਲੱਗਿਆਂ ਅਕਸਰ ਬਹੁਤ ਸਾਰੇ ਲੋਕ ਇਹ ਤਿੰਨ ਗਲਤੀਆਂ ਕਰਦੇ ਨੇ। ਜਿਹੜੇ ਕਰਦੇ ਨੇ ਉਹਨਾਂ ਨੂੰ ਇਹ ਰੋਗ, ਬਿਮਾਰੀਆਂ ਤੇ ਬਹੁਤ ਸਾਰਾ ਕੁਛ ਲੱਗਦਾ ਆ, ਤੇ ਜਿਹੜੇ ਨਹੀਂ ਕਰਦੇ ਉਹ ਲੰਬੀ ਉਮਰ ਤੱਕ ਸਿਹਤਮੰਦ ਰਹਿੰਦੇ ਨੇ। ਇਹ ਗੱਲ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਤੁਸੀਂ ਇਹ ਵੀ ਜਾਣਦੇ ਹੋ ਕਿ ਜਿਹੜਾ ਤੜਕਾ ਲਾਉਣਾ ਸਬਜ਼ੀ ਨੂੰ, ਇਹ ਹਰ ਇੱਕ ਔਰਤ ਦਾ ਜਿਹੜਾ ਵਾ ਉਹ ਸਿੱਖਣ ਦੀ ਕੋਸ਼ਿਸ਼ ਕਰਦੀ ਆ। ਪਰ ਕਈ ਵਾਰ ਆਪਾਂ ਕੀ ਨੇ ਵੇਖੋ ਵੇਖੀ ਉਂਝ ਹੀ ਤੜਕਾ ਲਾਈ ਜਾਂਦੇ ਰਹਿੰਦੇ ਆ ਵੀ ਉਹ ਦੂਜੇ ਲੋਕ ਇੱਦਾਂ ਲਾਉਂਦੇ ਨੇ, ਆਪਾਂ ਵੀ ਇੱਦਾਂ ਲਾ ਲਈਏ। ਉਹਦੇ ਨਾਲ ਸਾਡੇ ਸਰੀਰ ਨੂੰ ਬਹੁਤ ਸਾਰੇ ਨੁਕਸਾਨ ਹੁੰਦੇ ਨੇ। ਸਭ ਤੋਂ ਪਹਿਲਾਂ ਤੜਕਾ ਲਾਉਣ ਤੋਂ ਸਮੇਂ ਇੱਕ ਵੱਡੀ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਜਿਸ ਵਿੱਚ ਤੜਕਾ ਲਾਉਣਾ ਆ, ਉਹ ਕੜਾਹੀ ਆ ਐਲੂਮੀਨੀਅਮ ਦੀ ਨਹੀਂ ਹੋਣੀ ਚਾਹੀਦੀ, ਜਾਂ ਉਹਨੂੰ ਕਈ ਲੋਕ ਜਹਾਜ਼ ਦੇ ਲੋਹੇ ਦੀ ਵੀ ਕਹਿ ਸਕਦੇ ਆ। ਕਹਿਣ ਤੋਂ ਭਾਵ ਜਦੋਂ ਵੀ ਤੜਕਾ ਲਾਉਣਾ ਹੋਵੇ, ਚੰਗੀ ਸਟੀਲ ਦੀ ਹੋਣੀ ਚਾਹੀਦੀ ਜਾਂ ਸਰਬ ਲੋਹੇ ਦੀ ਕੜਾਹੀ ਹੋਣੀ ਚਾਹੀਦੀ ਆ। ਜੇ ਅਸੀਂ ਐਲੂਮੀਨੀਅਮ ਦੀ ਕੜਾਹੀ ਵਿੱਚ ਤੜਕਾ ਲਾਵਾਂਗੇ ਤੇ ਸਾਨੂੰ ਕੀ ਹੋਵੇਗਾ? ਸਾਨੂੰ ਜੋੜਾਂ ਦੇ ਦਰਦ, ਹੱਡੀਆਂ ਦੇ ਦਰਦ, ਸਾਡੀ ਦਾੜ੍ਹੀ ਛੇਤੀ ਚਿੱਟੀ ਹੋ ਜੂ, ਸਿਰ ਦੇ ਵਾਲ ਛੇਤੀ ਚਿੱਟੇ ਹੋ ਜਾਣਗੇ, ਅਸੀਂ ਥੱਕੇ ਥੱਕੇ ਮਹਿਸੂਸ ਕਰਾਂਗੇ, ਸਾਨੂੰ ਬੁਢਾਪਾ ਛੇਤੀ ਆ ਜਾਊਗਾ, ਸਾਡੇ 'ਚ ਜੀਣ ਦੀ ਤਮੰਨਾ ਘੱਟ ਜਾਏਗੀ। ਹੁਣ ਕਈ ਭੈਣ ਭਰਾ ਕਹਿਣਗੇ ਇੱਦਾਂ ਥੋੜ੍ਹਾ ਹੋ ਸਕਦਾ ਕਿ ਤੜਕਾ ਕੜਾਹੀ ਨਾਲ ਲਾਉਣ ਨਾਲ ਇੱਦਾਂ ਹੋ ਜਾਵੇ। ਬਿਲਕੁਲ ਹੋ ਜਾਂਦਾ ਜੀ, ਕਿਉਂਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਪੜ੍ਹੇ ਲਿਖੇ ਭੈਣ ਭਰਾ ਜਾਣਦੇ ਨੇ ਕਿ ਉੱਨੀ ਸੌ ਅਠਤਾਲੀ ਤੋਂ ਪਹਿਲਾਂ, ਅਠਾਰਾਂ ਸੌ ਅਠਤਾਲੀ ਤੋਂ ਪਹਿਲਾਂ, ਸੌਰੀ ਉੱਨੀ ਸੌ ਅਠਤਾਲੀ ਕਿਹਾ ਗਿਆ, ਅਠਾਰਾਂ ਸੌ ਅਠਤਾਲੀ ਤੋਂ ਪਹਿਲਾਂ ਜਿਹੜਾ ਸੀ ਪੰਜਾਬ ਵਿੱਚ ਜਾਂ ਇੰਡੀਆ ਦੇ ਵਿੱਚ ਐਲੂਮੀਨੀਅਮ ਦੇ ਬਰਤਨ ਬਿਲਕੁਲ ਨਹੀਂ ਸੀ ਵਰਤੇ ਜਾਂਦੇ। ਅਠਾਰਾਂ ਸੌ ਅਠਤਾਲੀ ਦੇ ਵਿੱਚ ਅੰਗਰੇਜ਼ਾਂ ਦੀਆਂ ਸਿੱਖਾਂ ਨਾਲ ਜੰਗਾਂ ਹੋਈਆਂ ਤੇ ਅੰਗਰੇਜ਼ ਉਹਦੇ ਵਿੱਚ ਲਗਭਗ ਹਾਰ ਗਏ ਸਨ। ਉਹਨਾਂ ਨੇ ਸਿੱਖਾਂ ਨੂੰ ਕਮਜ਼ੋਰ ਕਰਨ ਲਈ, ਕਿਉਂਕਿ ਪੰਜਾਬੀਆਂ ਨੂੰ ਕਮਜ਼ੋਰ ਕਰਨ ਦੇ ਲਈ ਉਹਨਾਂ ਨੇ ਐਲੂਮੀਨੀਅਮ ਦੀ ਧਾਤ ਜਿਹੜੀ ਸੀ ਇੰਡੀਆ 'ਚ, ਪੰਜਾਬ 'ਚ ਵਾੜੀ। ਕਿਉਂਕਿ ਜਿਹੜੇ ਲੋਕ, ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਨਾ ਅੱਜ ਵੀ, ਕਿ ਉਹਨੂੰ ਉਹ ਜ਼ਰੂਰ ਪਤਾ ਕਰਨ ਕਿ ਜੇਲ੍ਹਾਂ ਦੇ ਵਿੱਚ ਅੱਜ ਵੀ ਐਲੂਮੀਨੀਅਮ ਦੇ ਬਰਤਨ ਦੇ ਵਿੱਚ ਭੋਜਨ ਖਵਾਇਆ ਜਾਂਦਾ ਹੈ, ਕਿਉਂਕਿ ਐਲੂਮੀਨੀਅਮ ਜਿਹੜਾ ਇੱਕ ਅਜਿਹੀ ਧਾਤ ਆ ਜੋ ਹਰ ਇੱਕ ਭੋਜਨ ਨਾਲ ਰਿਐਕਸ਼ਨ ਕਰਦੀ ਆ। ਜਦੋਂ ਅਸੀਂ ਕੋਈ ਚੰਗੀ ਚੀਜ਼ ਦਾ ਤੜਕਾ ਉਹਦੇ 'ਚ ਲਾਉਂਦੇ ਹਾਂ ਜਾਂ ਕੋਈ ਸਬਜ਼ੀ ਬਣਾਉਂਦੇ ਹਾਂ, ਤਾਂ ਉਹਦੇ ਵਿੱਚੋਂ ਨਾਈਨਟੀ ਥ੍ਰੀ ਤਰਿਆਨਵੇਂ ਪਰਸੈਂਟ ਤੱਤ ਜਿਹੜੇ ਨੇ ਉਹ ਉਹ ਧਾਤ ਜਿਹੜੀ ਮਾਰ ਦਿੰਦੀ ਆ, ਆਪਣੇ ਆਪ ਹੀ ਧਾਤ ਉਹਨਾਂ ਨੂੰ ਨਸ਼ਟ ਕਰ ਦਿੰਦੀ ਆ। ਜਿਵੇਂ ਕੈਲਸ਼ੀਅਮ ਹੋ ਗਿਆ, ਆਇਰਨ ਹੋ ਗਿਆ, ਫਾਸਫੋਰਸ ਹੋ ਗਿਆ, ਕਾਪਰ ਹੋ ਗਿਆ, ਜ਼ਿੰਕ ਹੋ ਗਿਆ, ਵਿਟਾਮਿਨਸ ਹੋ ਗਏ, ਮਿਨਰਲਸ ਹੋ ਗਏ। ਇਹ ਸਾਰੇ ਦੇ ਸਾਰੇ ਤੱਤ ਜਦੋਂ ਉਹ ਗਰਮ ਹੁੰਦੀ ਆ ਤਾਂ ਤੜਕਾ ਪਾਇਆ ਹੁੰਦਾ ਵਿੱਚ ਤੇਲ ਵਗੈਰਾ ਜੋ ਵੀ, ਉਹ ਸਬਜ਼ੀ ਦੇ ਸਾਰੇ ਤੱਤਾਂ ਨੂੰ ਨਸ਼ਟ ਕਰ ਦਿੰਦੀ ਆ, ਜਾਣੀ ਕਿ ਡੈਥ ਕਰ ਦਿੰਦੀ ਉਹਨਾਂ ਤੱਤਾਂ ਦੀ। ਫਿਰ ਅਸੀਂ ਉਹ ਖਾ ਰਹੇ ਹਾਂ, ਸਾਨੂੰ ਜੋੜਾਂ ਦੇ ਦਰਦ, ਕਿੰਨਿਆਂ ਲੋਕਾਂ ਨੂੰ ਅੱਜ ਹੱਡੀਆਂ ਦੇ ਦਰਦ ਹੋ ਰਹੇ ਨੇ, ਛੋਟੀ ਉਮਰ ਦੇ ਵਿੱਚ ਬੁਢਾਪਾ ਆ ਰਿਹਾ, ਸਿਰ ਦੇ ਵਾਲ ਚਿੱਟੇ ਹੋ ਰਹੇ, ਦਾੜ੍ਹੀ ਚਿੱਟੀ ਹੋ ਰਹੀ ਆ।
ਸਰੀਰ ਥੱਕਿਆ ਥੱਕਿਆ ਮਹਿਸੂਸ ਕਰਦਾ ਆ, ਬੋਡੀ ਲੈਂਗੁਏਜ ਜਿਹੜੀ ਉਹ ਖਰਾਬ ਹੁੰਦੀ ਜਾ ਰਹੀ ਆ। ਇਸ ਕਰਕੇ ਮੇਰੇ ਉਹਨਾਂ ਭੈਣਾਂ ਨੂੰ ਬੇਨਤੀ ਕਰਦਾ ਕਿ ਆਪਣੇ ਘਰ 'ਚ ਐਲੂਮੀਨੀਅਮ ਦੀ ਕਿਸੇ ਵੀ ਚੀਜ਼ 'ਚ ਕੋਈ ਸਬਜ਼ੀ ਨਾ ਬਣਾਓ, ਤੜਕਾ ਨਾ ਲਾਓ। ਨੰਬਰ ਦੋ, ਜਦੋਂ ਦੂ ਤੜਕਾ ਲਾ ਰਹੇ ਹੋ, ਉਹਦੇ ਵਿੱਚ ਨਾ ਡਾਲਟਾ ਘਿਓ ਵਰਤੋ, ਨਾ ਤੁਸੀਂ ਰਿਫਾਈਨਡ ਵਰਤੋ, ਕਿਉਂਕਿ ਇਹ ਦੋਨੋਂ ਜਿਹੜੇ ਤੇ ਘਿਓ ਨੇ ਇਹ ਬਹੁਤ ਹੀ ਨੁਕਸਾਨਦਾਇਕ ਨੇ। ਇਹਦੇ ਨਾਲ ਸਾਨੂੰ ਬਲੋਕਿੰਗ ਹੋ ਰਹੀ ਹੈ, ਹਾਰਟ ਦੀ ਬਲੋਕਿੰਗ ਬਹੁਤ ਵੱਧ ਰਹੀ, ਹਾਰਟ ਦੇ ਰੋਗ ਬਹੁਤ ਜ਼ਿਆਦਾ ਵੱਧ ਰਹੇ ਨੇ। ਮੈਂ ਉਹਨਾਂ ਨੂੰ ਭੈਣਾਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੋਨਾਂ ਜਗ੍ਹਾ ਦੀ ਜਗ੍ਹਾ ਤੇ ਤੁਸੀਂ ਸਰ੍ਹੋਂ ਦਾ ਤੇਲ ਉਹ ਵਰਤੋ, ਜਿੰਨਾ ਵੀ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ, ਅੱਧੀ ਕੜਛੀ, ਅੱਧੀ ਕੜਛੀ ਤੋਂ ਵੀ ਘੱਟ, ਜਿੰਨਾ ਵੀ ਤੁਹਾਡਾ ਭੋਜਨ ਦੇ ਮੁਤਾਬਕ ਆ, ਸਿਰਫ ਤਾਂ ਸਿਰਫ ਤੁਸੀਂ ਸਰ੍ਹੋਂ ਦਾ ਤੇਲ ਵਰਤੋ। ਜੇ ਤੁਹਾਡੇ ਘਰ 'ਚ ਕਿਤੇ ਮੱਝਾਂ ਦਾ ਦੇਸੀ ਘਿਓ ਆ, ਫਿਰ ਤੇ ਵਰਦਾਨ ਆ, ਉਹ ਵਰਤ ਸਕਦੇ ਹੋ। ਤਾਂ ਇਹ ਚੀਜ਼ ਦਾ ਖਿਆਲ ਵੀ ਰੱਖਣਾ ਕਿ ਜਦੋਂ ਤੜਕਾ ਨੰਬਰ ਤਿੰਨ ਤੇ ਜਦੋਂ ਤੜਕਾ ਲਾਉਣਾ ਆ ਨਾ, ਉਹਨੂੰ ਇੰਨਾ ਜ਼ਿਆਦਾ ਗਰਮ ਨਹੀਂ ਕਰਨਾ ਕਿ ਉਹਨੂੰ ਲਾਲ ਹੀ ਕਰ ਦਈਏ, ਉਹਨੂੰ ਲਾਲ ਹੀ ਕਰ ਦਈਏ। ਕਈ ਭੈਣਾਂ ਕਹਿਣਗੀਆਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਓ। ਜਦੋਂ ਆਪਾਂ ਕਿਸੇ ਚੀਜ਼ ਨੂੰ ਜ਼ਿਆਦਾ ਭੁੰਨਦੇ ਹਾਂ ਤਾਂ ਕੀ ਹੁੰਦਾ ਕਿ ਉਹ ਸੜ ਜਾਂਦੀ ਆ, ਉਹਦੇ ਤੱਤ ਮਰ ਜਾਂਦੇ ਨੇ। ਜੇ ਆਪਾਂ ਮੰਨ ਲਓ ਕਿ ਹੋਰ ਕਿਸੇ ਕੜਾਹੀ 'ਚ ਇਹ ਤੇ ਉਹਨੂੰ ਚੀਜ਼ਾਂ ਕਰਨ ਲੱਗ ਪਏ, ਐਲੂਮੀਨੀਅਮ ਦੀ ਕੜਾਹੀ ਛੱਡ ਕੇ ਆਪਾਂ ਲੋਹੇ ਚੰਗੇ ਦੀ ਕੜਾਹੀ ਲੈ ਲਈ ਜਾਂ ਸਰਬ ਸਟੀਲ ਦੀ ਚੰਗੀ ਕੜਾਹੀ ਲੈ ਲਈ, ਜੇ ਆਪਾਂ ਉਹਦੇ 'ਚ ਵੀ ਇੱਦਾਂ ਤੜਕਾ ਭੁੰਨੀ ਗਏ ਤਾਂ ਫਿਰ ਤੱਤ ਤਾਂ ਫਿਰ ਵੀ ਮਰ ਹੀ ਜਾਣੇ ਨੇ। ਤੜਕਾ ਹਮੇਸ਼ਾ ਓਨਾ ਹੀ ਭੁੰਨਣਾ ਚਾਹੀਦਾ ਜਿੰਨਾ ਕੁ ਜਾਇਜ਼ ਹੋਵੇ। ਇਹਦਾ ਮਤਲਬ ਇਹ ਨਹੀਂ ਕਿ ਸੌ ਪਰਸੈਂਟ ਉਹਨੂੰ ਕਾਲਾ ਹੀ ਕਰ ਦਈਏ, ਉਹਨੂੰ ਇੰਨਾ ਜ਼ਿਆਦਾ ਖਰਾਬ ਕਰ ਦਈਏ ਕਿ ਉਹਦਾ ਨਾ ਤਾਂ ਉਹਦਾ ਸਵਾਦ ਰਵੇ ਅਤੇ ਨਾ ਹੀ ਉਹਦੇ ਤੱਤ ਰਹਿਣ। ਮੈਂ ਆਸ ਕਰਦਾ ਮੇਰੇ ਭੈਣ ਭਰਾ ਜ਼ਰੂਰ ਇਸ ਵਿਸ਼ੇ ਵੱਲ ਧਿਆਨ ਰੱਖਣ, ਕਿਉਂਕਿ ਤੁਹਾਡੀ ਸਿਹਤ ਸਾਡੇ ਸੋਹਣੇ ਸਮਾਜ ਲਈ ਬਹੁਤ ਜ਼ਰੂਰੀ ਆ। ਜੇ ਤੁਹਾਡੀ ਸਿਹਤ ਵਧੀਆ ਰਹੇਗੀ, ਤੁਹਾਡੇ ਤੋਂ ਬਹੁਤ ਸਾਰੇ ਭੈਣ ਭਰਾ ਸਿੱਖਣਗੇ, ਮੈਂ ਵੀ ਸਿੱਖਾਂਗਾ, ਹੋਰ ਲੋਕ ਵੀ ਸਿੱਖਣਗੇ, ਆਉਣ ਵਾਲੀਆਂ ਨਸਲਾਂ ਵੀ ਸਿੱਖਣਗੀਆਂ ਕਿ ਬਈ ਕੱਦ ਕਾਠ ਕਿਵੇਂ ਵਧਣੇ, ਤੁਸੀਂ ਸਿਹਤਮੰਦ ਕਿੱਦਾਂ ਰਹਿੰਦੇ ਹੋ, ਤੁਹਾਡੇ ਚਿਹਰੇ 'ਤੇ ਗਲੋ ਕਿੱਦਾਂ ਰਹਿੰਦਾ ਆ, ਤੁਸੀਂ ਲੰਬੀ ਉਮਰ ਕਿੱਦਾਂ ਜੀ ਰਹੇ ਹੋ। ਇਹ ਗੱਲਾਂ ਤਦ ਹੀ ਇੱਕ ਦੂਜੇ ਤੋਂ ਆਪਾਂ ਸਿੱਖਾਂਗੇ ਜੇ ਆਪਾਂ ਰਲ ਮਿਲ ਕੇ ਆਪਣੇ ਸਮਾਜ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ, ਜਿਹਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।